ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਅਧਿਆਪਕ ਜਥੇਬੰਦੀ DTF ਤੋਂ ਜ਼ਿਲ੍ਹਾ ਪ੍ਰਧਾਨ ਹਾਂ।
ਅੱਜ ਤੁਸੀਂ DO ਸਾਹਿਬ ਨੂੰ ਮਿਲਣ ਆਏ ਹੋ, ਕੀ ਮਸਲਾ ਹੈ?
ਮਸਲੇ ਤਾਂ ਬਹੁਤ ਹੈ ਜੀ। ਪਹਿਲਾ ਮਸਲਾ ਤਾਂ ਸਾਡਾ ਇਹ ਆ ਵੀ 16 ਫਰਵਰੀ ਦੀ ਜਿਹੜੀ ਕੌਮੀ ਹੜਤਾਲ ਹੋਈ ਸੀ, ਉਸ ਹੜਤਾਲ ਦੇ ਦਿਨ ਦੀ ਆ ਜਿਹੜੀ ਸਰਕਾਰ ਦੇ ਕੁਝ ਦੇ ਨਿਯਮਾਂ ਅਨੁਸਾਰ ਤਨਖਾਹ ਜਿਹੜੀ ਕਟੌਤੀ ਦਾ ਕੋਈ ਫੈਸਲਾ ਪੰਜਾਬ ਸਰਕਾਰ ਨੇ ਨਹੀਂ ਕੀਤਾ, ਪਰ ਕੁਝ ਸਕੂਲ ਮੁਖੀ ਅਜੇ ਵੀ ਤਨਖਾਹ ਕਟੌਤੀ ਕਰ ਰਹੇ ਆ। ਅਸੀਂ ਪਹਿਲਾਂ ਵੀ ਸੰਘਰਸ਼ ਕੀਤਾ ਇੱਥੇ, ਵਾਪਸ ਕਰਾਈ ਸੀ ਤਨਖਾਹ। ਹੁਣ ਫਿਰ ਸਕੂਲ ਮੁਖੀ ਆ ਜਿਹੜੇ ਕੁਝ, ਉਹ ਸਕੂਲ ਕੱਟ ਰਹੇ ਆ ਤਨਖਾਹ। ਅਸੀਂ ਉਹਦੇ ਬਾਰੇ ਇੱਕ ਤਾਂ ਗੱਲ ਕਰਨੀ ਹੈ DO ਸਾਹਿਬ ਨਾਲ। ਇੱਕ ਦੂਸਰਾ ਇਹ ਆ ਕਿ ਪਿਛਲੇ ਸੈਸ਼ਨ ਦੇ ਵਿੱਚ ਵੱਡੀ ਪੱਧਰ 'ਤੇ ਗ੍ਰਾਂਟਾਂ ਆਈਆਂ ਸੀ ਲਾਸਟ ਦੇ ਵਿੱਚ, ਉਹ ਗ੍ਰਾਂਟਾਂ ਫਰਵਰੀ ਮਹੀਨੇ ਵਿੱਚ ਹੀ ਸਰਕਾਰ ਨੇ ਵਾਪਸ ਲੈ ਲਈਆਂ ਸੀ। ਸਕੂਲ ਮੁਖੀਆਂ ਨੇ ਵੱਡੀ ਪੱਧਰ 'ਤੇ ਕੰਮ ਸ਼ੁਰੂ ਕਰ ਲਏ ਸੀ। ਉਹ ਜਿਹੜੇ ਕੰਸਟਰਕਸ਼ਨ ਦਾ ਕੰਮ ਸੀਗਾ, ਉਹ ਵੱਡੀ ਪੱਧਰ 'ਤੇ ਸ਼ੁਰੂ ਹੋਣ ਕਰਕੇ ਜਿਹੜੇ ਪੇਮੈਂਟ ਆ ਉਹ ਰੁਕ ਗਈਆਂ। ਉਹ ਪੇਮੈਂਟਾਂ ਦੇ ਪੈਸੇ ਆ ਜਿਹੜੇ ਅੱਜ 5 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਨੇ ਗ੍ਰਾਂਟਾਂ ਵਾਪਸ ਨਹੀਂ ਭੇਜੀਆਂ। ਉਹ ਹੁਣ ਪੇਮੈਂਟਾਂ ਜਿਹੜੀਆਂ ਅਧਿਆਪਕਾਂ ਨੂੰ ਆਪਦੇ ਕੋਲੋਂ ਕਰਨੀਆਂ ਪਈਆਂ, ਕਿਉਂਕਿ ਦੁਕਾਨਦਾਰ ਇੰਨਾ ਲੰਬਾ ਸਮਾਂ ਨਹੀਂ ਰੁਕ ਸਕਦੇ। ਸਾਡੇ ਕੋਲ ਕੁਝ ਸਕੂਲਾਂ ਦੇ ਅੰਕੜੇ ਆ ਕਿ ਵੱਡੀ ਪੱਧਰ 'ਤੇ ਜਿਹੜੇ ਆ ਸਕੂਲ 3-3 ਲੱਖ ਰੁਪਈਆ ਆਪਦੇ ਕੋਲੋਂ ਜਾਣੀ ਕਿ ਖਰਚ ਕਰ ਚੁੱਕੇ ਆ। ਜਿਵੇਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਹਿਰਾ ਮੁਹੱਬਤ 3 ਲੱਖ ਰੁਪਏ, ਸਰਕਾਰੀ ਹਾਈ ਸਕੂਲ ਡਿੱਖ 1,07,000 ਰੁਪਏ, ਸਰਕਾਰੀ ਪ੍ਰਾਇਮਰੀ ਸਕੂਲ ਜਗਾਰਾਮ ਤੀਰਥ 1,02,000 ਰੁਪਏ, ਸਰਕਾਰੀ ਪ੍ਰਾਇਮਰੀ ਸਕੂਲ ਜੰਡਾਵਾਲਾ 70,000 ਰੁਪਏ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੇਠੂਕੇ 75,800 ਰੁਪਏ, ਸਰਕਾਰੀ ਪ੍ਰਾਇਮਰੀ ਸਕੂਲ ਗਿੱਲਪੱਤੀ 26,000 ਰੁਪਏ, ਸਰਕਾਰੀ ਪ੍ਰਾਇਮਰੀ ਸਕੂਲ ਲਹਿਰੀ 25,000 ਰੁਪਏ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲਿਆਣ ਸੁੱਖਾ 1,24,000 ਰੁਪਏ, ਸਰਕਾਰੀ ਮਿਡਲ ਸਕੂਲ ਕੋਠੇ ਅਮਰਪੁਰਾ 19,750 ਰੁਪਏ, ਸਰਕਾਰੀ ਮਿਡਲ ਸਕੂਲ ਮੌੜ ਚੜ੍ਹਤ ਸਿੰਘ 14,000 ਰੁਪਏ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੱਡੇ 30,750 ਰੁਪਏ, ਸਰਕਾਰੀ ਮਿਡਲ ਸਕੂਲ ਪੀਰਕੋਟ 11,000 ਰੁਪਏ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੰਡਾਵਾਲਾ 60,000 ਰੁਪਏ, ਸਰਕਾਰੀ ਹਾਈ ਸਕੂਲ ਬਾਂਡੀ 1,14,000 ਰੁਪਏ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਲਿਆਂ ਵਾਲੀ ਗਰਲਜ਼ 61,000 ਰੁਪਏ ਅਤੇ ਇਸੇ ਤਰ੍ਹਾਂ ਸਰਕਾਰੀ ਪ੍ਰਾਇਮਰੀ ਸਕੂਲ ਬੁਰਜ ਮਹਿਮਾ 8500 ਰੁਪਈਆ ਜਾਣੀ ਕਿ ਆਪਦੇ ਕੋਲੋਂ। ਇਹ ਕੁਝ ਕੁ ਸਕੂਲਾਂ ਦੇ ਸਾਡੇ ਕੋਲ ਅੰਕੜੇ ਆ। ਉਂਝ ਸਾਰੇ ਬਠਿੰਡੇ ਜ਼ਿਲ੍ਹੇ ਦੇ ਸਾਰੇ ਸਕੂਲਾਂ ਦੇ DDO, principal, headmaster, head teacher ਆ ਜਿਹੜੇ ਆਪਦੀਆਂ ਜੇਬਾਂ 'ਚੋਂ ਵੱਡੀ ਪੱਧਰ 'ਤੇ ਖਰਚ ਕਰ ਚੁੱਕੇ ਆ। ਅਸੀਂ ਵਾਰ-ਵਾਰ ਸਰਕਾਰ ਦੇ ਵੀ ਮਹਿਕਮੇ ਦੇ ਧਿਆਨ 'ਚ ਲਿਆ ਚੁੱਕੇ ਹਾਂ ਕਿ ਪੈਸੇ ਜਿਹੜੇ ਗ੍ਰਾਂਟ ਵਾਪਸ ਕੀਤੀ ਜਾਵੇ, ਪਰ ਸਰਕਾਰ ਨੇ 5 ਮਹੀਨੇ ਬੀਤਣ ਦੇ ਬਾਵਜੂਦ ਵੀ ਉਹ ਗ੍ਰਾਂਟਾਂ ਵਾਪਸ ਨਹੀਂ ਕੀਤੀਆਂ।
ਹੁਣ ਆਪਣੀ ਜੇਬ 'ਚ ਕਿਵੇਂ ਇਹ ਮੁਖੀ ਕਿਵੇਂ ਦੇਣਗੇ?
ਇਹ ਸਕੂਲ ਮੁਖੀ ਦੀ ਤਾਂ ਪ੍ਰੋਬਲਮ ਇਹ ਬਣ ਗਈ ਕਿ ਦੁਕਾਨਦਾਰ ਤੋਂ ਜਦੋਂ ਅਗਲੇ ਸਕੂਲ ਮੁਖੀ ਦੇ ਮੂੰਹ ਨੂੰ ਦਿੱਤਾ ਸੌਦਾ ਅਗਲਿਆਂ ਨੇ ਉਧਾਰ, ਇਸ ਕਰਕੇ ਉਹ ਸਕੂਲ ਮੁਖੀ ਤੋਂ ਪੈਸੇ ਮੰਗਣਗੇ। ਸਕੂਲ ਮੁਖੀ ਕਿੰਨਾ ਕੁ ਚਿਰ ਟੋਲਰੇਟ ਕਰੂਗਾ ਵਾਰ-ਵਾਰ? ਮੈਂ ਅੱਜ ਹੀ ਸਾਡੇ ਕੋਲ ਕੈਮਰੇ ਦੀ ਗ੍ਰਾਂਟ ਆਈ ਸੀ 2000, ਤਾਂ ਅਸੀਂ ਉਹਨੂੰ ਲਾਰੇ ਲਾਉਂਦੇ ਰਹੇ ਵੀ ਕੋਈ ਨਹੀਂ, ਵਾਪਸ ਆ ਜੂਗੀ ਗ੍ਰਾਂਟ, ਦੇ ਦਿਆਂਗੇ, ਦੇ ਦਿਆਂਗੇ। ਇਹ ਫਰਵਰੀ ਮਹੀਨੇ ਦੀ ਗੱਲ ਆ, ਪਰ ਅੱਜ ਮੈਂ 2000 ਰੁਪਏ ਆਪਦੇ ਅਕਾਊਂਟ 'ਚੋਂ ਪੇਮੈਂਟ ਕਰਕੇ ਆਇਆ। ਇਸੇ ਤਰ੍ਹਾਂ RO ਦੀ ਸਰਵਿਸ ਕਰਾਈ ਸੀਗੀ, ਉਹ ਉਧਾਰ ਲਿਆਵਾਂਗੇ। ਇਹ ਹਾਲ ਆ ਸਰਕਾਰ ਦਾ ਕਿ ਅਧਿਆਪਕਾਂ ਦੀਆਂ ਜੇਬਾਂ 'ਚੋਂ ਪੈਸੇ ਲਵਾ ਰਹੀ ਆ।
ਉਹ ਤਾਂ ਕਹਿੰਦੇ ਸੀ ਐਮੀਨੈਂਸ ਸਕੂਲ ਬਣਾ ਕੇ ਬਹੁਤ ਸੁਧਾਰ ਆ ਜਾਏਗਾ, ਤੇ ਇਸ ਤਰ੍ਹਾਂ ਸੁਧਾਰ ਆ ਗਿਆ?
ਸਕੂਲ ਆਫ ਐਮੀਨੈਂਸ ਇੱਕ ਤਾਂ ਬਹੁਤ ਵੱਡਾ ਇਹ ਇੱਕ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਨਿਘਾਰ ਲਿਆਉਣ ਦਾ ਸਟੈਪ ਆ। ਇਹਨੇ ਹੋਰਾਂ ਸਕੂਲਾਂ ਦਾ ਘੋਰੜੂ ਬੋਲਣੇ ਆ, ਕਿਉਂਕਿ ਨੇੜੇ ਦੇ ਸਕੂਲਾਂ, ਸਕੂਲ ਆਫ ਐਮੀਨੈਂਸ ਦੇ ਵਿੱਚ ਕੋਈ ਭਰਤੀ ਤਾਂ ਨਵੀਂ ਹੋਣੀ ਨਹੀਂ, ਕੋਈ ਭਰਤੀ ਨਹੀਂ ਕੀਤੀ। ਨੇੜੇ ਦੇ ਸਕੂਲਾਂ ਦੇ ਵਿੱਚੋਂ, ਆਸੇ-ਪਾਸੇ ਦੇ ਸਕੂਲਾਂ ਦੇ ਵਿੱਚੋਂ ਲੈਕਚਰਾਰ, ਮਾਸਟਰ ਕੇਡਰ ਦੇ ਟੀਚਰ ਚੱਕ ਕੇ ਉੱਥੇ ਜਿਹੜੇ ਸ਼ਿਫਟ ਕੀਤੇ ਜਾ ਰਹੇ ਆ, ਤੇ ਮੁੜ ਕੇ ਉਹਨਾਂ ਸਕੂਲਾਂ ਦੇ ਵਿਦਿਆਰਥੀਆਂ ਦਾ ਕੀ ਕਸੂਰ ਆ? ਉਹ ਸਕੂਲ ਆ ਜਿੱਥੇ ਇੰਗਲਿਸ਼ ਦਾ ਟੀਚਰ ਆ, ਉਹ ਇੰਗਲਿਸ਼ ਦਾ ਟੀਚਰ ਉਹ ਵਿਦਿਆਰਥੀਆਂ ਤੋਂ ਚਲਾ ਗਿਆ, ਉੱਥੇ ਇੰਗਲਿਸ਼ ਪੜ੍ਹਾਉਣ ਵਾਲਾ ਹੈ ਹੀ ਨਹੀਂ ਕੋਈ, ਕਿਵੇਂ ਉੱਥੇ ਵਿਦਿਆਰਥੀ ਰਹਿਣਗੇ? ਇਹ ਦਰਅਸਲ ਸਕੂਲ ਬੰਦ ਕਰਨ ਦੀ ਪਾਲਿਸੀ ਆ, ਤਾਂ ਜੋ ਕੁਝ ਇੱਕ ਦੋ ਚਾਰ ਸਕੂਲ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ, ਹੁਣ ਆਪਣੇ ਸੱਤ ਵਿਧਾਨ ਸਭਾ ਹਲਕੇ ਆ ਜੀ, ਸੱਤ ਸਕੂਲ ਆਫ ਐਮੀਨੈਂਸ ਆ, ਤੇ ਦੂਜੇ ਸਕੂਲਾਂ ਦਾ ਕੀ? ਉਹ ਨੇੜੇ ਦੇ ਸਕੂਲ ਆ ਸਾਰੇ ਖਾਲੀ ਪਏ ਆ, ਕੋਈ ਪ੍ਰਿੰਸੀਪਲਾਂ ਤੋਂ ਪੋਸਟ ਖਾਲੀ ਹੈ। ਪ੍ਰਾਇਮਰੀ ਵਿੰਗ ਦੇ ਵਿੱਚ ਇੱਕ BPO ਕੋਲੇ ਪੰਜ ਪੰਜ ਬਲਾਕ ਆ, ਉਹ ਸਿਰਫ ਇੱਕ ਬਲਾਕ ਨੂੰ ਇੱਕ ਦਿਨ ਦੇ ਸਕਦਾ ਤੇ 50 ਤੋਂ 60 ਸਕੂਲ ਇੱਕ ਬਲਾਕ 'ਚ ਹੁੰਦੇ ਆ, ਉਹ ਕਿਵੇਂ ਅਟੈਂਡ ਕਰੂਗਾ? ਇੰਨੀ ਬੁਰੀ ਹਾਲਤ ਆ ਉਹਨਾਂ ਦੀ, ਜਾਣੀ ਕਿ ਪਸ਼ੂਆਂ ਵਾਂਗੂ ਕੰਮ ਆ ਜਿਹੜਾ BPO ਤੋਂ ਲਿਆ ਜਾ ਰਿਹਾ।
ਉਹ ਵੀ ਕਹਿੰਦੇ ਸੀਗੇ ਵੀ ਦਿੱਲੀ ਵਾਲੀ ਪਾਲਿਸੀ ਲਿਆਂਦੀ ਜਾਊਗੀ, ਤੇ ਇਹ ਦਿੱਲੀ ਵਾਲੀ ਪਾਲਿਸੀ ਇਸ ਤਰ੍ਹਾਂ ਦੀ ਹੈ ਕਿ ਵੀ ਬਿਨਾਂ ਅਧਿਆਪਕਾਂ
ਪਾਲਿਸੀ, ਜਿਹੜੀ ਵੀ ਪਾਲਿਸੀ, ਉਹ ਭਾਵੇਂ ਉਹਨੂੰ ਕਿੰਨਾ ਹੀ ਪ੍ਰਚਾਰ ਲੈਣ, ਜਿਹੜੀ ਵੀ ਪਾਲਿਸੀ ਲੈ ਕੇ ਆਉਂਦੀਆਂ ਸਰਕਾਰਾਂ, ਉਹ ਨਿੱਜੀਕਰਨ ਦੀਆਂ, ਜਿਹੜੀਆਂ ਅਵਾਰਡ ਬੈਂਕ, IMF ਤੇ ਸਰਕਾਰ ਦੀ ਜਿਹੜੀ ਦਿਸ਼ਾ ਸੇਧ ਆ, ਦਿਸ਼ਾ ਸੇਧ ਇਹ ਆ ਕਿ ਸਕੂਲਾਂ ਦਾ ਨਿੱਜੀਕਰਨ ਕਰਨਾ, ਐਜੂਕੇਸ਼ਨ ਕੁਝ ਕੁ ਲੋਕਾਂ ਦੇ ਹੱਥ 'ਚ ਦੇਣੀ ਆ, ਉਹਨਾਂ ਨੂੰ ਸਟੈਪ ਨੂੰ ਅੱਗੇ ਵਧਾਉਣਾ ਹੁੰਦਾ ਗਾ। ਉਹਦੇ ਲਈ ਨਾਮ ਕੋਈ ਮਰਜ਼ੀ ਬਦਲ ਬਦਲ ਕੇ ਰੱਖ ਲੈਣ, ਪਰ ਸਟੈਪ ਸਰਕਾਰ ਦੀ ਡਾਇਰੈਕਸ਼ਨ ਆ ਜਿਹੜੀ, ਉਹ ਨਿੱਜੀਕਰਨ ਵਾਲੀ ਆ।
ਪਿਛਲੇ ਕੱਲ੍ਹ ਹੀ ਇੱਕ ਜਥੇਬੰਦੀ ਨੇ ਤੁਹਾਡੀ ਨੇ ਦੱਸਿਆ ਸੀਗਾ ਵੀ ਹਜ਼ਾਰਾਂ ਪੋਸਟਾਂ ਜਿਹੜੀਆਂ ਖਾਲੀ ਪਈਆਂ ਨੇ, ਫਿਰ ਇਸ ਤਰ੍ਹਾਂ ਐਜੂਕੇਸ਼ਨ ਕਿਵੇਂ ਮਿਲੂਗੀ ਬੱਚਿਆਂ ਨੂੰ?
ਅਸੀਂ ਤਾਂ ਸਰਕਾਰ ਤੋਂ ਲਗਾਤਾਰ ਇਹ ਮੰਗ ਕਰਦੇ ਹਾਂ ਕਿ ਪੋਸਟਾਂ ਭਰੇ ਬਿਨਾਂ ਜਦੋਂ ਸਕੂਲਾਂ ਦੇ ਵਿੱਚ ਅਧਿਆਪਕ ਹੀ ਨਾ ਹੋਣਗੇ, ਵਿਦਿਆਰਥੀ ਕਿਵੇਂ ਪੜ੍ਹਨ ਆਉਣਗੇ? ਫਿਰ ਇਹ ਕਹਿੰਦੇ ਸਰਕਾਰੀ ਸਕੂਲਾਂ 'ਚ ਦਾਖਲੇ ਨਹੀਂ ਹੋ ਰਹੇ। ਸਰਕਾਰੀ ਸਕੂਲਾਂ 'ਚ ਦਾਖਲੇ ਹੋਣ ਲੱਗ ਜਾਣਗੇ ਜੇ ਸਰਕਾਰਾਂ ਗੰਭੀਰ ਹੋ ਜਾਣ। ਇੱਕ ਵੀ ਪੋਸਟ ਖਾਲੀ ਨਾ ਹੋਵੇ, ਅਧਿਆਪਕਾਂ ਤੋਂ ਸਿਰਫ ਪੜ੍ਹਾਉਣ ਦਾ ਕੰਮ ਲਿਆ ਜਾਵੇ। ਇੱਥੇ ਤਾਂ ਇੰਨੇ ਪ੍ਰੋਜੈਕਟ ਚੱਲ ਰਹੇ ਆ ਸਕੂਲਾਂ ਦੇ ਵਿੱਚ, ਹੁਣ ਅਧਿਆਪਕਾਂ ਨੂੰ ਡੇਲੀ ਦਿਨ ਮਨਾਉਣ 'ਤੇ ਜਾਣੀ ਕਿ ਉਹਨਾਂ ਦਾ ਖਰਚ ਹੋ ਰਿਹਾ। ਅੱਜ ਆਹ ਦਿਨ ਮਨਾਉਣਾ, ਆਹ ਦਿਨ ਮਨਾਉਣਾ। ਸਰਕਾਰ ਇਹ ਸਾਰੇ ਅਧਿਆਪਕ ਆ ਜਿਹੜੇ ਉਹ ਕੰਮ ਛੱਡ ਕੇ ਦਿਨ ਮਨਾਉਣ 'ਤੇ ਲੱਗੇ ਹੋਏ ਆ। ਮਿਸ਼ਨ ਸਮਰੱਥ ਇੱਕ ਅੱਡ ਪ੍ਰੋਜੈਕਟ ਚੱਲ ਰਿਹਾ। ਸਿਲੇਬਸੀ ਕਿਤਾਬਾਂ ਪੜ੍ਹਾਉਣ, ਹਜੇ ਤੱਕ ਹੱਥ ਨਹੀਂ ਲਾਇਆ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਸਿਲੇਬਸ ਦੀਆਂ ਕਿਤਾਬਾਂ ਨੂੰ। ਮਿਸ਼ਨ ਸਮਰੱਥ ਦੀਆਂ ਅੱਡ ਚਾਰ ਚਾਰ ਪੰਜ ਪੰਜ ਕਿਤਾਬਾਂ ਜਾਰੀ ਕੀਤੀਆਂ, ਹਰੇਕ ਸਬਜੈਕਟ ਦੀ ਅੱਡ ਕਿਤਾਬ ਜਾਰੀ ਕੀਤੀ ਹੋਈ ਆ, ਉਹ ਅਧਿਆਪਕ ਪੜ੍ਹਾ ਰਹੇ ਆ। ਸਿਲੇਬਸ ਜਿਹਦੇ 'ਚੋਂ ਪੇਪਰ ਆਉਣਾ, ਉਹਨੂੰ ਅਜੇ ਤੱਕ ਹੱਥ ਹੀ ਨਹੀਂ ਲਾਇਆ, ਸਿਰ 'ਚੋਂ ਪੂਣੀ ਨਹੀਂ ਕੱਤੀ ਵਿਦਿਆਰਥੀਆਂ ਨੇ, ਨਾ ਅਧਿਆਪਕਾਂ ਨੇ ਕਰਾਇਆ। ਇਹ ਸਰਕਾਰ ਦੇ ਸਟੈਪ ਆ ਜਿਹੜੇ, ਇਹ ਸਰਕਾਰ ਦੇ ਸਟੈਪ ਇਹਨਾਂ ਸਰਕਾਰੀ ਸਕੂਲਾਂ ਨੂੰ ਖਤਮ ਕਰਨ ਦੇ ਸਟੈਪ ਆ। ਅਸੀਂ ਅਧਿਆਪਕ ਜਥੇਬੰਦੀਆਂ ਵੱਲੋਂ ਜ਼ੋਰ ਲਾ ਕੇ, ਅਸੀਂ ਅਧਿਆਪਕ ਵਰਗ ਹੈ, ਜ਼ੋਰ ਲਾ ਰਹੇ ਹਾਂ ਕਿ ਇਹਨਾਂ ਸਰਕਾਰੀ ਸਕੂਲਾਂ ਨੂੰ ਬਚਾਇਆ ਜਾ ਸਕੇ। ਲੋਕਾਂ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਰਕਾਰਾਂ ਦੀ ਖਸਲਤ ਨੂੰ ਪਹਿਚਾਨਣ, ਰੀਅਲ ਦੇ ਵਿੱਚ ਇਹਨਾਂ ਨੇ ਕੋਈ ਸੁਧਾਰ ਨਹੀਂ ਕਰਨੇ, ਇਹ ਨਿੱਜੀਕਰਨ ਵੱਲ ਹੀ ਵਧ ਰਹੇ ਆ।